ਫੁੱਟਬਾਲ ਅਕੈਡਮੀ ਫਿਲੌਰ ਰਜਿਸਟਰਡ ਵੱਲੋਂ ਸਵਰਗਵਾਸੀ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਜੀ ਦੀ ਯਾਦ ਨੂੰ ਸਮਰਪਿਤ ਫੁੱਟਬਾਲ ਕੱਪ ਖੇਡ ਮੇਲਾ ਸ਼ਹਿਰ ਫਿਲੌਰ ਦੇ ਵਿੱਚ ਸੱਤ, ਅੱਠ ਅਤੇ ਨੌਂ ਫਰਵਰੀ ਨੂੰ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਰਵਾਇਆ ਜਾ ਰਿਹਾ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਏਸੀ ਰਿਪੋਰਟਰ ਕੁਲਦੀਪ ਸਿੰਘ ਥੜਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ।
ਸਰ, ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਬਰੀਫ ਕਰ ਦਿਓ ਥੋੜ੍ਹਾ।
ਹਾਂਜੀ, ਪਹਿਲਾਂ ਤਾਂ ਤੁਹਾਨੂੰ ਸਾਰੇ ਪ੍ਰੈਸ ਵਾਲੇ ਭਾਈ ਅ, ਭਾਈਆਂ ਨੂੰ ਤੇ ਸਾਰੇ ਤੁਹਾਡੇ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਅਸੀਂ ਜਿਹੜਾ ਇਹ ਫੁੱਟਬਾਲ ਅਕੈਡਮੀ ਫਿਲੌਰ, ਜਿਹੜੀ ਰਜਿਸਟਰਡ ਫੁੱਟਬਾਲ ਅਕੈਡਮੀ ਹੈ, ਉਹਦੇ ਵੱਲੋਂ ਇਹ ਅੱਠਵਾਂ ਫੁੱਟਬਾਲ ਟੂਰਨਾਮੈਂਟ ਕਰਾ ਫੁੱਟਬਾਲ ਟੂਰਨਾਮੈਂਟ ਅਤੇ ਖੇਡ ਮੇਲਾ ਕਰਾਇਆ ਜਾ ਰਿਹਾ। ਇਹ ਜਿਹੜਾ ਦੂਜਾ ਟੂਰਨਾਮੈਂਟ ਹੈ ਜਿਹੜਾ ਮੇਰੇ ਸਵਰਗਵਾਸੀ ਪਿਤਾ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਹੋਣਾਂ ਦੇ ਦੀ ਨਿੱਘੀ ਯਾਦ ਨੂੰ ਸਮਰਪਿਤ ਅਸੀਂ ਕਰਾ ਰਹੇ ਹਾਂ ਤੇ ਇਹਦੇ ਵਿੱਚ ਅ, ਵੱਖਰੇ ਵੱਖਰੇ ਕੈਟਾਗਰੀਜ਼ ਦੀਆਂ ਅਸੀਂ ਸਪੋਰਟਸ ਕਰਾਉਣ ਜਾ ਰਹੇ ਹਾਂ। ਪਹਿਲਾਂ ਤਾਂ ਫੁੱਟਬਾਲ ਆਲ ਓਪਨ ਦਾ ਅਸੀਂ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ, ਤਾਂ ਜਿਹਦਾ ਇਨਾਮ ਪਝੱਤਰ ਹਜ਼ਾਰ ਰੁਪਏ ਹੈ ਪਹਿਲਾ ਤੇ ਦੂਜਾ ਇਨਾਮ ਜਿਹੜਾ ਆ ਉਹ ਇਕਤਾਲੀ ਹਜ਼ਾਰ ਰੁਪਏ ਆ। ਫਿਰ ਅਸੀਂ ਇੱਕ ਫੁੱਟਬਾਲ ਅੰਡਰ ਸੋਲਾਂ ਦਾ ਟੂਰਨਾਮੈਂਟ ਜਿਹੜਾ ਕਰਾ ਰਹੇ ਹਾਂ, ਉਹਦਾ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਏ ਹੈ ਤੇ ਦੂਜਾ ਇਨਾਮ ਪੰਦਰਾਂ ਹਜ਼ਾਰ ਰੁਪਏ ਹੈ। ਤੇ ਬਾਸਕਟਬਾਲ ਦਾ ਵੀ ਅਸੀਂ ਫੁੱਲ ਫਲੈਜ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਹੈ ਤੇ ਦੂਜਾ ਇਨਾਮ ਇੱਕੀ ਹਜ਼ਾਰ ਹੈ। ਤੇ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਅੰਡਰ ਉੱਨੀ ਅਸੀਂ ਕਰਾਉਣ ਜਾ ਰਹੇ ਹਾਂ, ਉਹਦਾ ਪਹਿਲਾ ਇਨਾਮ ਪੰਦਰਾਂ ਹਜ਼ਾਰ ਰੁਪਏ ਆ ਤੇ ਦੂਜਾ ਇਨਾਮ ਜਿਹੜਾ ਗਿਆਰਾਂ ਹਜ਼ਾਰ ਰੁਪਏ ਆ। ਤੇ ਟਗ ਆਫ ਵਾਰ ਜਿਹੜਾ ਰੱਸੀ ਕਸ ਰੱਸਾ ਕੱਸੀ ਦੇ ਮੁਕਾਬਲੇ ਜਿਹੜੇ ਅਸੀਂ ਕਰਾ ਰਹੇ ਹਾਂ, ਉਹਦੇ ਉਹਦਾ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਏ ਹੈ ਤੇ ਦੂਜਾ ਇਨਾਮ ਜਿਹੜਾ ਹੈ ਉਹਦਾ ਪੰਦਰਾਂ ਹਜ਼ਾਰ ਰੁਪਏ ਹੈ। ਤੇ ਇੱਕ ਅਸੀਂ ਕਬੱਡੀ ਦਾ ਸ਼ੋਅ ਮੈਚ ਵੀ ਕਰਾਉਣ ਜਾ ਰਹੇ ਹਾਂ। ਇਹ ਇਨਾਮਾਂ ਦਾ ਤੇ ਖੇਡਾਂ ਦਾ ਵੇਰਵਾ ਮੈਂ ਤੁਹਾਨੂੰ ਸਾਰਾ ਦੱਸ ਦਿੱਤਾ ਜੀ। ਜੇ ਤੁਹਾਡਾ ਕੋਈ ਹੋਰ ਸਵਾਲ ਹੈ ਤਾਂ ਤੁਸੀਂ ਪਲੀਜ਼।
ਕੀ ਮੇਨ ਮੋਟਿਵ ਕੀ ਹੈ ਸਰ? ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਜਿੱਦਾਂ ਅੱਜ ਕੱਲ੍ਹ ਬੱਚੇ ਆ, ਮਨੀ ਭਾਜੀ ਨੇ ਵੀ ਗੱਲ ਕੀਤੀ ਹੈ ਵੀ ਆ ਨੌਜਵਾਨ।
ਤਾਂ ਇਦਾਂ ਜੀ ਕਿ ਪ- ਪਹਿਲਾਂ ਤਾਂ ਅਸੀਂ ਮੈਂ ਅਸੀਂ ਬੜੇ ਵਡਭਾਗੀ ਹਾਂ ਕਿ ਸਾਡੇ ਨਾਲ ਮ, ਸਾਡੇ ਜਿਹੜੇ ਸਪਾਂਸਰ ਆ ਜਾਂ ਸਾਡੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਸਾਡੇ ਐਨ ਆਰ ਆਈ ਵੀਰ ਤੇ ਸਾਡੇ ਸਪਾਂਸਰ, ਜਿਹਦਾ ਉਹਨਾਂ ਦੇ ਵਿੱਚੋਂ ਅੱਜ ਖੁਸ਼ਵੰਤ ਭਾਜੀ ਸੰਧੂ ਸਾਹਿਬ ਸਾਡੇ ਕੋਲ ਹਾਜ਼ਰ ਆ, ਪਿੰਦੂ ਜੌਲ ਜੀ ਆ, ਤਾਂ ਸਾਰਾ ਸ਼ਹਿਰ ਸਾਡੇ ਨਾਲ ਆ, ਪਰਮਿੰਦਰ ਮਾਹਲ ਜੀ ਆ, ਅ, ਸੈਣੀ ਸਾਹਿਬ, ਅ, ਸਾਡੇ ਵਰਿੰਦਰ ਸੈਣੀ ਜੀ, ਇਹ ਸਾਡੇ ਬੜੇ ਅ, ਅ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ। ਬਾਬਾ ਜੀ ਕੜਿਆਣੇ ਤੋਂ ਆਏ ਆ, ਕ੍ਰਾਂਤੀ ਜੀ ਜਲੰਧਰ ਵਾਲੇ ਆ ਤੇ ਬਾਬਾ ਜੀ ਸ਼ੰਭੂ ਜੀ ਵੀ ਆ ਗਏ ਸਾਡੇ ਚੇਅਰਮੈਨ ਟਰਸਟ ਦੇ। ਤਾਂ ਸਾਰਿਆਂ ਦੇ ਇਹ ਯੋਗਦਾਨ ਦੇ ਨਾਲ ਇਹ ਕੰਮ ਹੋ ਰਿਹਾ, ਪਰ ਜਿਹੜੀ ਸਾਡੀ ਮੇਨ ਜਿਹੜੀ ਸਾਡੀ ਬੱਚਿਆਂ ਨੂੰ ਹੈਂਡਲ ਕਰਨ ਦੀ ਸਾਰਿਆਂ ਨਾਲੋਂ ਜਿਹੜੀ ਅਹਿਮ ਜ਼ਿੰਮੇਵਾਰੀ ਆ, ਉਹ ਮਣੀ ਧਾਲੀਵਾਲ ਜੀ ਤੇ ਬ- ਅਹ ਪ- ਉਜਾਗਰ ਰਾਏ ਜੀ ਇਹ ਸੰਭਾਲ ਰਹੇ ਆ। ਉਜਾਗਰ ਰਾਏ ਉਹਨਾਂ ਦੀ ਅੰਕਲ ਦੀ ਤੇ ਮਨੀ ਧਾਲੀਵਾਲ ਉਹਨਾਂ ਦੀ ਐਵਰੀ ਡੇ ਇੱਥੇ ਅਟੈਂਡੈਂਸ ਹੁੰਦੀ ਆ, ਬੱਚਿਆਂ ਦੀ ਦੇਖ ਰੇਖ ਇਹ ਜਾਂ ਸਾਰਿਆਂ ਨਾਲੋਂ ਵੱਡਾ ਯਾਨੀ ਕਿ ਮੇਨ ਕੰਮ ਜਿਹੜਾ ਇਹ ਕਰਦੇ ਆ। ਤੇ ਬਾਕੀ ਜਿਹੜਾ ਸਾਡਾ ਮਹੱਤਵ ਇਹਦਾ ਇਹ ਆ ਕਿ ਵੀ ਬੱਚੇ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਆਉਣ ਤੇ ਜਿਹੜਾ ਬੱਚਾ ਗਰਾਊਂਡ ਦੇ ਨਾਲ ਜੁੜ ਜਾਂਦਾ।
ਆਪਣੀ ਅਰਲੀ ਏਜ ਦੇ ਵਿੱਚ, ਮੈਨੂੰ ਲੱਗਦਾ ਹੈ ਕਿ ਵੀ ਉਹ ਬੱਚਾ ਜਿਹੜਾ ਉਹ ਫਿਰ ਨਸ਼ਿਆਂ ਤੋਂ ਦੂਰ ਰਹਿੰਦਾ ਤੇ ਉਹਨੂੰ ਸਟੱਡੀਜ਼ ਤੇ ਜਿਹੜੀ ਸਪੋਰਟਸ ਆ, ਦੋਨਾਂ ਦੇ ਵਿੱਚ ਹੀ ਐਕਸਲਰੇਸ਼ਨ ਮਿਲਦੀ ਹੈ। ਸਾਡਾ ਮੇਨ ਮਹੱਤਵ ਇਹੀ ਹੈ।